ਹੰਸ ਰਾਜ ਹੰਸ ਨੇ ਕਿਸਾਨਾਂ ਨੂੰ ਦਿੱਤੀ ਵੱਡੀ ਚੇਤਾਵਨੀ। ਉਹਨਾਂ ਨੇ ਕਿਹਾ ਹੈ ਕਿ ਇਹਨਾਂ ਸਾਰਿਆਂ ਦੇ ਨਾਮ ਨੋਟ ਕਰ ਲਵੋ ਤੇ ਇਹਨਾਂ ਨੂੰ 1 ਤੋਂ 2 ਦਿਨ ਤੱਕ ਹੋਰ ਇਦਾਂ ਕਰ ਲੈਣ ਦਵੋ, ਤਾਂ ਇਸ ਤੋਂ ਬਾਅਦ ਇਹ ਮੇਰੇ ਪੈਰਾਂ ਵਿੱਚ ਆ ਕੇ ਮੱਥਾ ਟੇਕਣਗੇ। ਹੰਸਰਾਜ ਹੰਸ ਕਹਿ ਰਹੇ ਨੇ ਕਿ 2 ਤਰੀਕ ਤੱਕ ਮੈਂ ਯੁੱਗ ਨੂੰ ਪਲਟਾ ਕੇ ਰੱਖ ਦੇਵਾਂਗਾ। ਮੇਰੀ ਬੋਲੀ ਜ਼ਰੂਰ ਨਰਮ ਹੈ, ਪਰ ਮੇਰੇ ਕੰਮ ਨਹੀਂ। ਹੰਸਰਾਜ ਹੰਸ ਨੇ ਕਿਹਾ ਹੈ ਕਿ ਇਹਨਾਂ ਖੱਬੀ ਖਾਨਾਂ ਨੂੰ ਮੈਂ ਦੱਸਾਂਗਾ, ਛਿੱਤਰ ਖਾਧੇ ਬਿਨਾਂ ਇਹਨਾਂ ਨੇ ਨਹੀਂ ਮੰਨਣਾ। ਅਜਿਹੀ ਸ਼ਬਦਾਵਲੀ ਦੀ ਵਰਤੋਂ ਹੰਸਰਾਜ ਹੰਸ ਵੱਲੋਂ ਕੀਤੀ ਜਾ ਰਹੀ ਹੈ। ਉਹ ਕਾਫੀ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਨੇ। ਸਪੀਚ ਦੇ ਦੌਰਾਨ ਉਹਨਾਂ ਨੇ ਇਨ ਸਾਰੀਆਂ ਗੱਲਾਂ ਦਾ ਜ਼ਿਕਰ ਕੀਤਾ।
ਕਿਸੇ ਤੋਂ ਘਬਰਾਉਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ। ਪਹਿਲੀ ਤਰੀਕ ਨੂੰ ਇਹਨਾਂ ਨੂੰ ਜਵਾਬ ਦੇ ਦਿਓ ਤੇ 2 ਨੂੰ ਫਿਰ ਮੇਰੇ ਤੋਂ ਜਵਾਬ ਲੈ ਲਿਓ। ਜਿਹੜੀਆਂ ਜ਼ਿਆਦਤੀਆਂ, ਜਿਹੜੇ ਤੁਹਾਨੂੰ ਗਾਲੀ ਗਲੋਚ ਕੱਢ ਕੇ ਗਏ, ਸਮਝੋ ਆਪਣੇ ਮਾਂ-ਬਾਪ ਨੂੰ ਉਹ ਕੱਢ ਰਿਹਾ। ਔਰ 2 ਤਰੀਕ ਤੋਂ ਬਾਅਦ ਮੈਂ ਦੇਖੂਗਾ ਕਿਹੜਾ ਖੱਬੀ ਖਾਨ ਖੰਘਦਾ ਇੱਥੇ। ਯਾਰ, ਕੋਈ ਸ਼ਰਾਫਤ ਦਾ ਜ਼ਮਾਨਾ ਹੀ ਨਹੀਂਗਾ। ਪੈਰਾਂ 'ਚ ਪਿਆ ਨੂੰ ਪੈਰਾਂ 'ਚ ਮੱਥਾ ਟੇਕਦਾ ਤੁਸੀਂ ਦੇਖਦੇ ਹੋਣੇ। ਮੈਂ ਇੱਕ ਦਿਨ ਇਦਾਂ ਸਿਰ ਕਰ ਦਿੱਤਾ, ਮੈਂ ਕਿਹਾ ਸਿਰ ਚਾਹੀਦਾ ਸਿਰ ਲੈ ਲਓ, ਤੁਸੀਂ ਸਾਡੇ ਭਾਈ ਆ, ਗੁੱਸੇ 'ਚ ਆ। ਇਹਨਾਂ ਦੇ ਬੰਦੇ ਬਣਨਾ ਨੇ ਛਿੱਤਰਾਂ ਤੋਂ ਬਿਨਾਂ, ਔਰ ਤੁਸੀਂ ਕੁਛ ਨਹੀਂ ਬਣਨੇ। ਛਿੱਤਰ ਦੇਖਿਓ ਇੱਧਰ ਕਿਦਾਂ ਦੇ।
ਹੰਸਰਾਜ ਜੀ, ਹੰਸਰਾਜ ਜੀ।
ਤੁਸੀਂ ਕੁਛ ਨਹੀਂ ਕਰਨਾ, ਤੁਸੀਂ ਕੁਛ ਨਹੀਂ ਕਰਨਾ। ਸ਼ਾਂਤੀ ਨਾਲ ਪਹਿਲੀ ਤਰੀਕ ਨੂੰ ਜਿਹੜਾ ਤੁਹਾਨੂੰ ਰੋਕੇ ਇੱਕ ਫੋਨ ਕਰ ਦੇਣਾ। ਤੁਹਾਨੂੰ ਹੁਣ ਕੋਈ ਗਾਲ ਕੱਢੇ, ਮੈਨੂੰ ਫੋਨ ਕਰ ਲੈਣਾ, ਮੇਰੇ ਕੋਲ ਨੰਬਰ ਫੀਡ ਕਰਦਾ ਮੈਂ।
ਨੰਬਰ ਮੇਰਾ ਹਾਂ, ਨੰਬਰ ਮੇਰਾ ਫੀਡ ਹੋਣਾ ਚਾਹੀਦਾ।
Subscribe to One India channel and never miss an update.